ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਵੀਰੇ ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਆਪਾਂ ਆ ਗਏ ਸੀਗੇ ਉੱਤੇ, ਟਾਈਮ ਹੋ ਰਿਹਾ 9 ਵਜੇ ਦਾ ਤੇ ਅੱਜ ਆਪਾਂ ਸਾਰੇ ਬੱਚੇ ਉਡਾ ਕੇ ਦੇਖਾਂਗੇ ਵੀਰੇ। ਧੁੱਪ ਧੱਪ ਵਧੀਆ ਨਿਕਲੀ ਹੋਈ ਆ, ਸਵੇਰੇ ਅਸੀਂ ਉਡਾ ਕੇ ਗਏ ਨਹੀਂ ਸੀ, ਅਸੀਂ ਜਾਣਾ ਹੁੰਦਾ ਗਾ ਜਿੰਮ ਸਵੇਰੇ ਸਵੇਰੇ, ਤਾਂ ਕਰਕੇ ਵੀ ਬੱਚੇ ਇੱਧਰ ਉੱਧਰ ਨਾ ਹੋ ਜਾਣ, ਛਾਤਰੀਆਂ ਛੂਤਰੀਆਂ ਲਾਉਂਦੇ ਨਹੀਂ, ਤਾਂ ਕਰਕੇ ਅਸੀਂ ਬੱਚੇ ਉਡਾ ਕੇ ਨਹੀਂ ਗਏ ਸੀਗੇ। ਤੇ ਬਾਕੀ ਹੁਣ ਛਾਤਰੀਆਂ ਛੂਤਰੀਆਂ ਆਪਣੀ ਇੱਧਰ ਪਈਆਂ ਨੇ, ਮੀਂਹ ਦੇ ਨਾਲ ਵਧੀਆ ਧੋਤੀਆਂ ਧੂਤੀਆਂ ਵੀ ਗਈਆਂ, ਬਿੱਠਾਂ ਮੁੱਠਾਂ ਸਾਫ਼ ਹੋ ਗਈਆਂ ਇਹਨਾਂ ਦੀਆਂ ਤੇ ਜਮਾਂ ਸਾਫ਼ ਨੇ, ਓਕੇ ਦੀ ਰਿਪੋਰਟ ਆ। ਇੱਕ ਛਾਤਰੀ ਅਸੀਂ ਲਿਆ ਕੇ ਰੱਖ ਰੱਖੀ ਆ ਇੱਧਰ। ਤੇ ਬਾਕੀ ਅੱਜ ਆਪਾਂ ਉਡਾਉਣੇ ਆ ਬੱਚੇ, ਬੱਚੇ ਉਡਾਵਾਂਗੇ ਬਈ ਕਾਫੀ, ਅੱਜ ਆਪਾਂ 12 ਤੋਂ 13 ਬੱਚੇ ਉਡਾਵਾਂਗੇ। ਬਾਕੀ ਇੱਧਰ ਆਪਣਾ ਭਾਂਜਾ ਖੜਾ ਹੈਗਾ ਅਰਸ਼, ਠੀਕ ਹੈ, ਤੇ ਆਕਾਸ਼ ਆਇਆ ਹੋਇਆ ਹੈਗਾ। ਤੇ ਹੁਣ ਆਪਾਂ ਮਿਲ ਕੇ ਸਾਰੇ ਜਾਣੇ ਬੱਚੇ ਉਡਾਉਣੇ ਆ। ਪਹਿਲਾਂ ਤੁਹਾਨੂੰ ਮੈਂ ਸ਼ੌਂਕ ਕਰਵਾ ਦਾਂ ਇੱਕ ਵਾਰੀ ਬੱਚਿਆਂ ਦਾ ਸਾਰਿਆਂ ਦਾ। ਤੇ ਆਹ ਦੇਖੋ ਬਈ ਸਾਰੇ ਥੱਲੇ ਬੈਠੇ ਨੇ ਆਕਾਸ਼ ਦੇ ਕੋਲੇ। ਤੇ ਬਾਕੀ ਕਰ ਲਓ ਬੱਚਿਆਂ ਦਾ ਸ਼ੌਂਕ ਆ, ਤੇ ਸਾਰਿਆਂ ਦੇ ਰੰਗ ਰੁੰਗ ਲਾਏ ਹੋਏ ਨੇ ਤੇ ਦੇਖੋ ਬਈ ਕਿੰਨੇ ਸੋਹਣੇ ਲੱਗਦੇ ਨੇ ਸਾਰੇ ਬੱਚੇ। ਬਾਕੀ ਹੁਣ ਆਪਾਂ ਇਹਨਾਂ ਨੂੰ ਉਡਾਉਣੇ ਆ ਤੇ ਬਾਕੀ ਅੱਗੇ ਤੁਹਾਨੂੰ ਦਿਖਾਉਣੇ ਆ ਬਲੌਗ ਦੇ ਵਿੱਚ ਉਡਾ ਕੇ ਇਹਨਾਂ ਨੂੰ। ਤੇ ਆਜੋ ਕਰੀਏ ਆਪਾਂ ਸਟਾਰਟ ਅੱਜ ਦਾ ਬਲੌਗ। ਆਪਣੇ 12 ਬੱਚੇ ਉੱਡ ਗਏ, ਉਹਦੇ ਵਿੱਚੋਂ ਆਏ ਸੀਗੇ ਟੋਟਲ ਅੱਜ 12 ਬੱਚੇ, 11 ਬੱਚੇ ਆਪਣੇ ਉੱਡ ਗਏ, ਇੱਕ ਬੱਚਾ ਬਹਿ ਗਿਆ ਆਪਣਾ ਟੈਂਕੀ ਤੇ, ਆਕਾਸ਼ ਗਿਆ ਹੈ ਉੱਤੇ। ਤੇ ਇਹਨੂੰ ਵੀ ਉਡਾਵਾਂਗੇ ਬਈ ਕਿਉਂਕਿ ਕਾਫੀ ਵੱਡੇ ਹੋਏ ਹੋਏ ਨੇ, ਇਹ ਪਹਿਲੀ ਵਾਰੀ ਬਾਹਰ ਨਿਕਲੇ ਨੇ। ਤੇ ਇਹ ਵੀ ਬਈ ਉੱਡ ਗਿਆ ਤੇ ਜਾ ਕੇ ਉਹ ਕੋਠੀ ਤੇ ਬਹਿੰਦਾ ਹੈਗਾ, ਉੱਧਰ ਬਹਿ ਗਿਆ ਬਈ ਜਾ ਕੇ ਚਾਚੇ ਕੇ ਵਾਲੀ ਕੋਠੀ ਤੋਂ। ਹੁਣ ਆਪਾਂ ਨੂੰ ਇਹ ਪਤਾ ਨਹੀਂ ਵੀ ਇਹ ਕਿਹੜੀ ਜੋੜੀ ਦਾ ਬੱਚਾ ਹੈਗਾ। ਬਾਕੀ ਇਹਨੂੰ ਉਡਾਉਣੇ ਆਗੇ, ਉਡਾਵਾਂਗੇ ਉਹਨਾਂ ਦੇ ਨਾਲ। ਤੇ ਬਾਕੀ ਤੁਹਾਨੂੰ 11 ਬੱਚੇ ਆਪਾਂ ਦਿਖਾਉਣੇ ਆ ਕਿੱਧਰ ਗਏ ਨੇ, ਆਪਣੇ ਵੀਡੀਓ ਦੇ ਵਿੱਚ ਬਣੇ ਰਹੋ। ਤੇ ਆਹ ਆ ਗਏ ਬਾਈ 11 ਬੱਚੇ, ਤੇ ਦੇਖੋ ਵੀਡੀਓ ਦੇ ਵਿੱਚ 11 ਦੇ 11 ਬਾਈ ਉੱਚੀ ਵਗ ਗਏ ਬੱਚੇ। ਤੇ ਬਾਕੀ ਇੱਕ ਬੱਚਾ ਬੈਠਾ ਹੈਗਾ ਉੱਧਰ, ਤੇ ਉਹਨੂੰ ਵੀ ਉਡਾ ਕੇ ਆਉਣਗੇ ਕਿਸੇ ਹਿਸਾਬ ਦੇ ਨਾਲ, ਕਿਉਂਕਿ ਆਪਾਂ ਸਾਰੇ ਉਡਾਉਣੇ ਨੇ ਅੱਜ। ਬੱਚੇ ਕਾਫੀ ਵੱਡੇ ਹੋਏ ਹੋਏ ਨੇ, ਦਿਨ ਬਹੁਤ ਵਧੀਆ ਬਣਿਆ ਹੋਇਆ, ਧੁੱਪ ਧੱਪ ਵਧੀਆ ਹੈਗੀ ਅੱਜ। ਤੇ ਉਡਾ ਕੇ ਇਹਨਾਂ ਦੀ ਨਾਲੇ ਅੱਜ ਆਪਾਂ ਟਾਈਮਿੰਗ ਚੈੱਕ ਕਰਾਂਗੇ, ਪਹਿਲਾਂ ਵਾਲੇ ਬੱਚਿਆਂ ਦੀ ਟਾਈਮਿੰਗ ਦੇਖਾਂਗੇ ਉਹਨਾਂ ਨੇ ਕਿੰਨੀ ਕੁ ਵਧਾਈ ਹੈ, ਕਿੰਨਾ ਟਾਈਮ ਲਾ ਕੇ ਆਉਣਗੇ। ਤੇ ਬਾਕੀ ਬਣੇ ਰਹੋ ਬਲੌਗ ਦੇ ਵਿੱਚ ਤੇ ਅੱਗੇ ਦਿਖਾਉਣੇ ਆ ਤੁਹਾਨੂੰ। ਜਿਹੜਾ ਬੱਚਾ ਸਾਹਮਣੇ ਬੈਠਾ ਸੀ ਵੀਰੇ, ਉਹ ਤੇ ਯਾਰ ਬਹੁਤ ਘੈਂਟ ਵੀਡੀਓ ਬਣਨ ਵਾਲੀ ਸੀ, ਆਪਾਂ ਬਲੌਗ ਬਣਾਇਆ ਨਹੀਂ, ਮਿਸ ਹੋ ਗਿਆ ਆਪਣੇ ਤੋਂ ਬਲੌਗ। ਤੇ ਆਪਾਂ ਸਿਰਫ ਉਹਨੂੰ ਬਾਜ ਮਾਰੀ ਸੀ, ਆਪਾਂ ਢਾਂਗੀ ਖੜੀ ਕਰ ਲਈ ਸੀ ਤੇ ਬਾਜ ਮਾਰੀ ਸੀ, ਉਹਨੂੰ ਕਿਹਾ ਸੀ ਵੀ ਆ ਜਾ ਆ ਜਾ, ਤੇ ਬਾਈ ਆਪਣੇ ਇੱਕ ਬੋਲ ਸੁਣ ਕੇ ਉਹ ਉੱਡ ਗਿਆ। ਤੇ ਬਾਕੀ ਆਪਾਂ ਢਾਂਗੀ ਡੇਗਤੀ ਥੱਲੇ ਤੇ ਬੱਚਾ ਫਿਰਦਾ ਇੱਧਰ ਆ, ਤੁਹਾਨੂੰ ਦਿਖਾਉਣੇ ਆਗੇ ਵੀਡੀਓ ਦੇ ਵਿੱਚ। ਆ ਜਾਂਦਾ ਬਾਈ, ਦੇਖ ਸਕਦੇ ਹੋ। ਬਾਕੀ ਇਹ ਵੀ ਉੱਡ ਗਿਆ ਤੇ ਜਾ ਕੇ ਡਾਰ ਦੇ ਨਾਲ ਹੌਲੀ ਹੌਲੀ ਇਹ ਬਾਈ ਰਲ ਜੂਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਨੂੰ ਪਤਾ ਨਹੀਂ ਗਾ ਹਜੇ ਰੰਗ ਰੁੰਗ ਕਲੀਅਰ ਨਹੀਂ ਵੀ ਕਿਹੜੀ ਜੋੜੀ ਦਾ ਬੱਚਾ ਹੈਗਾ। ਬਾਕੀ ਹਜੇ ਦੇਖਦੇ ਆ ਕਿੰਨਾ ਟਾਈਮ ਇਹ ਉੱਡੂਗਾ। ਤੇ ਬਾਕੀ ਸਾਰੀ ਦੀ ਸਾਰੀ ਡਾਰ ਬਾਈ ਬੰਦ ਚ ਵਗ ਗਈ, ਬਹੁਤ ਉੱਚੀ ਜਾ ਕੇ ਖੜ ਗਏ ਬੱਚੇ ਸਾਰੇ 11 ਦੇ 11। ਆ ਇੱਕ ਹੀ ਥੱਲੇ ਫਿਰਦਾ ਹੈਗਾ ਤੇ ਬਾਕੀ ਇਹਨੂੰ ਵੀ ਦੇਖਦੇ ਆ ਵੀ ਇਹ ਉਹਨਾਂ ਦੇ ਨਾਲ ਰਲਦਾ ਜਾਂ ਉਹ ਥੱਲੇ ਆਉਂਦੇ ਨੇਗੇ। ਬਾਕੀ ਬਣੇ ਰਹੋ ਬਲੌਗ ਦੇ ਵਿੱਚ, ਅੱਗੇ ਦਿਖਾਵਾਂਗੇ ਤੁਹਾਨੂੰ। ਅੱਜ ਬਲੌਗ ਬਹੁਤ ਵਧੀਆ ਬਣਨ ਵਾਲਾ ਗਾ। ਤੇ ਬਾਕੀ ਚੱਲਦੇ ਆਂਗੇ ਹੁਣ ਆਪਾਂ ਥੱਲੇ ਜਾ ਕੇ ਕਰਾਉਣੇ ਆ ਥੱਲੇ ਗੱਲਬਾਤ ਤੁਹਾਡੀ ਚੈੱਕ।
ਜਿਹੜਾ ਬੱਚਾ ਆਪਾਂ ਉਡਾਉਂਦੇ ਸੀ ਵੀਰੇ, ਉਹ ਉੱਡਿਆ ਨਹੀਂ ਗਿਆ। ਦੋ ਚਾਰ ਗੇੜੇ ਪਾ ਕੇ ਆ ਕੇ ਉਹ ਬਹਿ ਗਿਆ ਸੀਗਾ ਇੱਧਰ। ਇੱਕ ਦੇਗ ਜੀ ਬਣੀ ਹੋਈ ਆ, ਦੇਗ ਤੇ ਬੋਹੜ ਇਕੱਠੇ ਨੇ ਬਾਈ, ਇੱਧਰ ਬਹਿ ਗਿਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹਨੂੰ ਆਪਾਂ ਉਡਾਉਣੇ ਆਂਗੇ। ਪਹਿਲੇ ਦਿਨ ਉੱਡੀ ਜਾਂਦਾ ਗਾ ਇਹ, ਉਹਨਾਂ ਦਾ ਸਾਥ ਵੀ ਇਹਨੂੰ ਮਿਲੀ ਨਹੀਂ ਜਾਂਦਾ, ਥੱਲੇ ਉੱਡਦਾ ਗਾ, ਤਾਂ ਕਰਕੇ ਵੀਰੇ ਘਬਰਾਉਂਦਾ ਫਿਰਦਾ ਗਾ। ਤੇ ਬਾਕੀ ਕੋਈ ਗੱਲ ਨਹੀਂ, ਇਹਨੂੰ ਉਡਾਉਣੇ ਆ, ਇਹਦੇ ਨਾਲ ਇੱਕ ਬੱਚਾ ਹੋਰ ਉਡਾਵਾਂਗੇ ਤੇ ਬਾਕੀ ਉਡਾ ਕੇ ਤੁਹਾਨੂੰ ਕਰਵਾਉਣੇ ਆਂਗੇ ਚੈੱਕ। ਬਣੇ ਰਹੋ ਵੀਡੀਓ ਦੇ ਵਿੱਚ। ਕਿ ਬਾਈ ਬੱਚਾ ਗਿਆ ਉੱਡ ਤੇ ਡਾਰ ਵੀ ਆਪਣੀ ਥੱਲੇ ਆਈ ਹੋਈ ਸੀਗੀ, ਆ ਜਾਂਦੀ ਹੈਗੀ ਡਾਰ, ਇਹਦੇ ਨਾਲ ਰਲ ਗਿਆ। ਹੁਣ ਕੋਈ ਚੱਕਰ ਵਾਲੀ ਗੱਲ ਨਹੀਂ, ਹੁਣ ਇਹ ਉੱਡੂਗਾ, ਹੁਣ ਨਹੀਂ ਬਹਿੰਦਾ ਬੂੰਦਾ। ਬਾਕੀ ਆ ਜਾਂਦੀ ਆ ਡਾਰ, ਦੇਖੋ ਤੁਸੀਂ ਕਬੂਤਰਾਂ ਦੀ। ਬਾਕੀ ਛਤਰੀਆਂ ਛੁਤਰੀਆਂ ਡੇਗਤੀਆਂ ਆਪਾਂ ਤੇ ਹੁਣ ਇਹਨਾਂ ਨੂੰ ਉਡਾਉਣੇ ਆਂਗੇ ਆਪਾਂ ਰੱਜ ਕੇ। ਅੱਜ ਬੈਠਣ ਨਹੀਂ ਦਿੰਦੇ ਬਾਈ ਇਹਨਾਂ ਨੂੰ, ਇਹਨਾਂ ਦੀ ਰੇਲ ਬਣਾ ਦਾਂਗੇ ਅੱਜ, ਦੇਖੀ ਚੱਲਿਓ। ਤੇ ਜਦੋਂ ਜਮਾਂ ਥੱਕ ਗਏ ਨਾ, ਐਂ ਲੱਗਿਆ ਆਪਾਂ ਨੂੰ ਵੀ ਇੱਧਰ ਉੱਧਰ ਬਹਿਣ ਦੀ ਕੋਸ਼ਿਸ਼ ਕਰਦੇ ਨੇ, ਉਦੋਂ ਟਾਂਗੀ ਚੱਕਣੀ ਆਪਾਂ। ਬਾਕੀ ਅਰਸ਼ੀ ਤੇ ਆਕਾਸ਼ ਖੜੇ ਨੇ ਉੱਤੇ, ਮੈਂ ਤੇ ਖੁਸ਼ੀ ਹੈਗੇ ਇੱਧਰ ਥੱਲੇ, ਖੁਸ਼ੀ ਇੱਧਰ ਖੜਾ ਹੈਗਾ ਬਾਈ, ਉਡਾ ਕੇ ਆਇਆ ਹੈਗਾ ਮੁੰਡਾ। ਤੇ ਬਾਕੀ ਬਣੇ ਰਹੋ ਅੱਗੇ, ਅੱਜ ਦੇਖੀ ਚੱਲਿਓ ਬਣਦਾ ਕੀ ਆ ਵਲੌਗ ਦਾ। ਇੱਧਰ ਵੀਰੇ ਆਪਾਂ ਲੈ ਆਏ ਸੀ ਕਿ ਆਪਣੀ ਛੋਟੀ ਡੋਲੀ ਚੱਕ ਕੇ, ਇਹਦੇ ਵਿੱਚ ਵੀਰੇ ਯਾਰ ਇੱਕ ਦੋ ਕਬੂਤਰ ਮਰੇ ਨੇਗੇ ਵਾਇਰਸ ਵਾਲੇ, ਤਾਂ ਕਰਕੇ ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਕੋਈ ਕਬੂਤਰ ਵੀ ਛੱਡਿਆ ਨਹੀਂ ਸੀਗਾ। ਅੱਜ ਇਹਨੂੰ ਚੰਗੀ ਤਰ੍ਹਾਂ ਧੋ ਕੇ ਨਾ, ਸਾਫ਼ ਸੂਫ ਕਰਕੇ, ਸਪਰੇਅ ਸਪਰੂ ਮਾਰ ਕੇ ਇਹਦੇ 'ਚ, ਤੇ ਕਬੂਤਰਾਂ ਨੂੰ ਵੱਡਿਆਂ ਨੂੰ ਧੁੱਪ ਲਵਾਵਾਂਗੇ। ਧੁੱਪ ਨਿਕਲੀ ਹੋਈ ਆ ਕਾਫੀ ਟਾਈਮ ਦੇ, ਉਹ ਵੀ ਜਿੱਦੇ ਦੇ ਬਰੀਡਿੰਗ ਪ੍ਰੋਸੈਸ ਦੇ ਵਿੱਚ ਪਾਏ ਹੋਏ ਨੇ, ਧੁੱਪ ਧੱਪ ਉਹਨਾਂ ਨੇ ਦੇਖੀ ਨੀ ਗੀ। ਅੱਜ ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਲਵਾ ਦੇਣੇ, ਬਾਕੀ 2-3 ਘੰਟੇ ਧੁੱਪੇ ਪਾ ਦਾਂਗੇ, ਸੈੱਟ ਹੋ ਜਾਣਗੇ ਕਬੂਤਰ, ਕਿਉਂਕਿ ਮੌਸਮ ਕਰਕੇ ਮੀਂਹ ਮੂੰਹ ਪਈ ਗਏ ਨੇ, ਉਹਦੇ ਕਰਕੇ ਯਾਰ ਅੰਦਰ ਸਲਾਬ ਸਲੂਬ ਆਈ ਹੋਈ ਸੀ ਖੁੱਡਿਆਂ 'ਚ। ਤੇ ਬਾਕੀ ਅੱਜ ਇਹਨਾਂ ਨੂੰ ਨਾ ਕੱਢ ਕੇ ਧੁੱਪ ਲਵਾਉਣੇ ਹੈਗੇ। ਬਾਕੀ ਪਹਿਲਾਂ ਧੋ ਲਈਏ ਆਪਾਂ ਡੋਲੀ, ਫੇਰ ਕਰਦੇ ਹਾਂ ਅੱਗੇ ਸਟਾਰਟਿੰਗ ਆਪਾਂ। ਬਾਕੀ ਵੀਰੇ ਆਪਾਂ ਡੋਲੀ ਨੂੰ ਧੋ ਕੇ ਰੱਖਤਾ ਸੀਗਾ ਧੁੱਪੇ, ਤੇ ਇਧਰੋਂ ਗਾਂ ਦੇ ਥੱਲੋਂ ਵੀ ਆਪਾਂ ਜਮਾਂ ਸਾਫ ਸਫਾਈ ਕਰਤੀ, ਪਾਣੀ ਪੂਣੀ ਮਾਰ ਕੇ ਇਧਰੋਂ ਵਧੀਆ ਕਰਤਾ। ਕੱਟੀ ਵੀ ਨਵਾਤੀ, ਕੱਟੀ ਬੈਠੀ ਬੈਠੀ ਨਵਾ ਲਈ ਬਈ, ਤੇ ਬਾਕੀ ਗਾਂ ਵੀ ਨਵਾਤੀ ਆਪਾਂ ਆਪਣੀ ਵਧੀਆ, ਇਹਨਾਂ ਨੂੰ ਵੀ ਫਰੈਸ਼ ਕਰਤਾ। ਇਧਰੋਂ ਜਗ੍ਹਾ ਵੀ ਇਹਨਾਂ ਥੱਲੋਂ ਸਾਫ਼ ਕਰਤੀ, ਡੋਲੀ ਰੱਖਤੀ ਧੁੱਪੇ, ਬਸ 5-4 ਮਿੰਟ ਧੁੱਪ ਲਵਾ ਕੇ ਉਹਨੂੰ, ਤੇ ਬਾਕੀ ਫੇਰ ਪਾਉਣੇ ਹੈਗੇ ਵੱਡੇ ਕਬੂਤਰ, ਦਿਖਾਉਣੇ ਆ ਤੁਹਾਨੂੰ ਅੱਗੇ। ਬਾਕੀ ਵੀਰੇ ਡੋਲੀ ਆਪਣੀ ਆਹ ਪਈ ਹੈਗੀ ਇੱਧਰ, ਕਰਕੇ ਸਾਫ਼ ਇਹਨੂੰ ਚੰਗੀ ਤਰ੍ਹਾਂ ਜਮਾਂ ਸਾਫ਼ ਕਰਤਾ ਬਿਲਕੁਲ। ਟਰੇ ਜਿਹੜੀ ਪਈ ਸੀਗੀ ਉਹ ਵੀ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਈ, ਜਿਹੜਾ ਪਾਣੀ ਵਾਲਾ ਵਿੱਚ ਆਪਾਂ ਰੱਖਿਆ ਹੋਇਆ ਸੀ ਉਹ ਵੀ ਸਾਫ਼ ਕਰ ਲਿਆ। ਇੱਧਰ ਇਹ ਜੋਟ ਵੀ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਤਾ, ਇਹਨੂੰ ਥੋੜ੍ਹਾ ਟਾਈਮ ਧੁੱਪ ਲਵਾ ਦਈਏ ਹੁਣ। ਤੇ ਬਾਕੀ ਬੱਚੇ ਆਪਣੇ ਆ ਕੇ ਬਹਿ ਗਏ ਛਤਰੀਆਂ ਤੇ, ਪੰਜ ਛੇ ਬੱਚੇ ਫਿਰਦੇ ਨੇ ਵੀਰੇ, ਉਹ ਬਾਹਲੀ ਉੱਚੀ ਫਿਰਦੇ ਨੇ। ਬਾਕੀ ਟਾਈਮ ਹੋ ਗਿਆ ਸੀਗਾ 1:30 ਵਜੇ ਦਾ। ਹੁਣ ਆਪਾਂ ਪਹਿਲਾਂ ਕਬੂਤਰਾਂ ਨੂੰ ਧੁੱਪੇ ਪਾ ਦਈਏ, ਫਿਰ ਬੱਚਿਆਂ ਨੂੰ ਦੇਖਦੇ ਆਂਗੇ। ਪੰਜ ਛੇ ਬੱਚੇ ਆਪਣੇ ਹਜੇ ਫਿਰਦੇ ਨੇ ਉੱਡਦੇ, ਤੇ ਬਾਕੀ ਆ ਕੇ ਬਹਿ ਗਏ ਛਤਰੀਆਂ ਤੇ। ਛਤਰੀਆਂ ਆਪਾਂ ਇੱਧਰ ਲਾਤੀਆਂ ਸੀਗੀਆਂ, 9 ਵਜੇ ਛੱਡੇ ਸੀ, 1:30 ਵਜੇ ਦਾ ਟਾਈਮ ਹੋ ਗਿਆ। ਇੰਨਾ ਟਾਈਮ ਕਾਫੀ ਦਿਨਾਂ ਬਾਅਦ ਇਹ ਬੰਦੀ ਤੇ ਸੀਗੇ, ਚਲੋ ਬਹੁਤ ਉੱਡ ਗਏ, ਬਾਕੀ ਹਜੇ ਫਿਰਦੇ ਨੇ, ਉਹਨਾਂ ਦੀ ਅਪਡੇਟ ਦੇਵਾਂਗੇ ਤੁਹਾਨੂੰ ਫੇਰ। ਤੇ ਬਾਕੀ ਹੁਣ ਚੱਲਦੇ ਹਾਂ ਆਪਾਂ ਖੁੱਡੇ 'ਚ, ਵੱਡੇ 'ਚ ਕਬੂਤਰ ਕੱਢ ਕੇ ਲੈ ਕੇ ਆਉਣੇਗੇ ਆਪਣੇ ਬਾਹਰ। ਕਿ ਵੀਰੇ ਇੱਧਰ ਆਪਾਂ ਬੋਤਲ ਦੇ ਵਿੱਚ ਫੁਹਾਰਾ ਲਾ ਕੇ ਨਾ ਡੀਜ਼ਲ ਪਾ ਲਿਆ ਸੀਗਾ। ਤੇ ਆਪਾਂ ਨਾ ਪਹਿਲਾਂ ਡੋਲੀ ਤੇ ਚੰਗੀ ਤਰ੍ਹਾਂ ਡੀਜ਼ਲ ਮਾਰਾਂਗੇ, ਕਿਉਂਕਿ ਵਾਇਰਸ ਦੇ ਕਾਰਨ ਤੁਹਾਨੂੰ ਪਤਾ ਆਪਾਂ ਤਾਂ ਬਹੁਤ ਜ਼ਿਆਦਾ ਡਰਦੇ ਆਂ ਬਈ ਆਹ ਕੰਮਾਂ ਤੋਂ। ਤੇ ਚੰਗੀ ਤਰ੍ਹਾਂ ਇੱਕ ਵਾਰੀ ਇਹਦੇ ਵਿੱਚ ਡੀਜ਼ਲ ਮਾਰ ਦਈਏ, ਉਹ ਤੋਂ ਬਾਅਦ ਹੀ ਕਬੂਤਰ ਛੱਡਾਂਗੇ ਵਿੱਚ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਾਇਰਸ ਹੋਵੇ ਤਾਂ ਡੀਜ਼ਲ ਦੇ ਨਾਲ ਨਿਕਲ ਜੂਗਾ ਉਹ। ਤੇ ਬਾਕੀ ਪਹਿਲਾਂ ਮਾਰਦੇ ਆਂ ਡੀਜ਼ਲ, ਟਰੇਆਂ ਟਰੂਆਂ ਦੇ ਵੀ ਸਾਫ਼ ਕਰਾਂਗੇ, ਜੋਟ ਤੇ ਵੀ ਮਾਰ ਦਾਂਗੇ। ਬਾਕੀ ਜਿਹੜੇ ਉੱਤੇ ਛੋਟੀ ਟਰੇ ਪਈ ਆ, ਪਾਣੀ ਵਾਲਾ ਪਿਆ ਗਿਆ ਹਨਾ, ਸਾਰਿਆਂ 'ਚ ਮਾਰ ਦਾਂਗੇ ਥੋੜਾ ਥੋੜਾ। ਤੇ ਬਾਕੀ ਦਿਖਾਉਣਾ ਤੁਹਾਨੂੰ ਅੱਗੇ। ਵੀਰੇ ਡੀਜ਼ਲ ਨੂੰ ਮਾਰਨ ਵਾਲਾ ਕੰਮ ਹੋ ਗਿਆ ਸੀਗਾ ਆਪਣਾ ਕਲੀਅਰ ਸਾਰਾ, ਚੰਗੀ ਤਰ੍ਹਾਂ ਮਾਰਤਾ ਡੀਜ਼ਲ ਡੋਲੀ ਦੇ ਵਿੱਚ, ਚਾਰੇ ਤਰਫ ਮਾਰਤਾ, ਉੱਤੇ ਥੱਲੇ ਸਾਰੇ ਪਾਸੇ ਘੁਮਾਤਾ ਆਪਾਂ। ਤੇ ਬਾਕੀ ਉੱਤੇ ਜੋਟ ਪਿਆ ਉਹ 'ਚ ਵੀ ਮਾਰਤਾ, ਟਰੇ 'ਚ ਵੀ ਮਾਰਤਾ, ਤੇ ਪਾਣੀ ਵਾਲੇ ਆਪਾਂ ਡੋਂਗੇ ਜਿਹੇ 'ਚ ਵੀ ਮਾਰਤਾ। ਇੱਧਰ ਟਰੇ ਇੱਕ ਥੱਲੇ ਡਿੱਗ ਗਿਆ, ਇਹਦੇ ਵਿੱਚ ਵੀ ਮਾਰਤਾ, ਇੱਧਰ ਟਰੇ ਪਈ ਆ, ਸਾਰੇ ਕਿਤੇ ਮਾਰਤਾ। ਇਹਨੂੰ 10-15 ਮਿੰਟ ਲੱਗਣ ਦੋ ਹਵਾ ਧੁੱਪ ਲੱਗਣ ਦੋ ਚੰਗੀ ਤਰ੍ਹਾਂ, ਹਵਾ ਹਵਾ ਉੱਡ ਜੂ ਇਹਦੇ ਵਿੱਚ ਦੀ ਜਿਹੜਾ ਵੀ ਵਾਇਰਸ ਹੋਇਆ। ਤੇ ਬਾਕੀ ਫੇਰ ਕਬੂਤਰ ਛੱਡ ਦਿਆਂਗੇ। ਆਪਾਂ ਆ ਗਏ ਸੀਗੇ ਹੁਣ ਆਪਣੇ ਕਬੂਤਰਾਂ ਵਾਲੇ ਕਮਰੇ ਦੇ ਵਿੱਚ। ਇਹਦੇ ਵਿੱਚ ਵੀਰੇ ਜਿਹੜੇ ਕਬੂਤਰ ਆਂਡਿਆਂ ਉਂਡਿਆਂ ਤੇ ਬੈਠੇ ਨੇ ਜਾਂ ਬੱਚਿਆਂ ਤੇ ਬੈਠੇ ਨੇ, ਉਹ ਨਹੀਂ ਚੱਕਦੇ ਜਿਨ੍ਹਾਂ ਦੇ ਬੱਚੇ ਛੋਟੇ ਨੇ। ਜਿਵੇਂ ਇੱਧਰ ਕਬੂਤਰ ਬੈਠੇ ਨੇ ਸਾਰੇ, ਹੁਣ ਲਗਭਗ ਕਬੂਤਰੀਆਂ ਸਾਰੀਆਂ ਫ੍ਰੀ ਨੇਗੀਆਂ। ਕਬੂਤਰੀਆਂ ਦੇ ਲਾ ਦਿੰਦੇ ਆਪਾਂ ਅੱਜ, ਕਬੂਤਰੀਆਂ ਨੂੰ ਧੁੱਪ ਲਵਾ ਦਿੰਦੇ ਹਾਂ, ਬਾਕੀ ਕੱਲ ਨੂੰ ਲਵਾ ਦਾਂਗੇ ਕਬੂਤਰਾਂ ਨੂੰ। ਤੇ ਐਵੇਂ ਨਾਲੇ ਥੋੜੇ ਥੋੜੇ ਕਰਕੇ ਵਧੀਆ ਧੁੱਪ ਲੱਗ ਜੂ ਇਹਨਾਂ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਚੱਕਦੇ ਆਂ ਤੇ ਲੈ ਕੇ ਚੱਲਦੇ ਆਂ ਬਾਹਰ। ਬਾਕੀ ਇੱਧਰ ਕਬੂਤਰਾਂ ਨੂੰ ਪਾ ਕੇ ਆਪਾਂ ਲਿਆਏ ਸੀ, ਥੋੜੇ ਥੋੜੇ ਕਬੂਤਰ ਲਿਆਵਾਂਗੇ, ਚਾਰ ਹੀ ਲੈ ਕੇ ਆਏ ਸੀ। ਕਈ ਵਾਰੀ ਯਾਰ ਵੱਡੇ ਕਬੂਤਰ ਨੇ, ਨਿਕਲ ਨੁਕਲਣ ਦਾ ਡਰ ਰਹਿੰਦਾ, ਪਿੰਜਰੇ ਚੋਂ ਨਿਕਲ ਕੇ ਭੱਜ ਜਾਣ। ਆਪਣੇ ਕਿਹੜਾ ਪੱਕੇ ਲੱਗੇ ਹੋਏ ਨੇਗੇ, ਵੱਡੇ ਕਬੂਤਰ ਨੇ ਸਾਰੇ। ਤੇ ਇਹਨਾਂ ਦੇ ਲਾ ਕੇ ਨਾ ਪਾਊਡਰ ਪੂਡਰ ਆਪਾਂ ਬਾਕੀ ਅੱਗੇ ਚੱਲਦੇ ਆਂਗੇ, ਦਿਖਾਉਣੇ ਆ ਤੁਹਾਨੂੰ। ਕਿ ਇੱਧਰ ਵੀਰੇ ਇਹ ਪਾਊਡਰ ਹੈਗਾ ਨੋ ਟੈਕਸ, ਇਹ ਲਾਵਾਂਗੇ ਆਪਾਂ ਕਬੂਤਰਾਂ ਦੇ, ਜਿਵੇਂ ਫੰਗਾਂ 'ਚ ਜੀ ਜੂ ਹੁੰਦੇ ਨੇ ਛੋਟੇ ਮੋਟੇ ਹਨਾ ਲੱਗੇ ਹੁੰਦੇ ਨੇ, ਤੁਸੀਂ ਸਾਰੇ ਭਰਾਵਾਂ ਨੇ ਨੋਟ ਕੀਤੇ ਹੋਣੇ। ਤੇ ਆਹ ਪਾਊਡਰ ਲਿਆ ਕੇ ਲਾ ਦਿਆ ਕਰੋ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਤੇ ਹੁਣ ਆਪਾਂ ਧੁੱਪੇ ਪਾ ਦਾਂਗੇ ਇਹਨਾਂ ਨੂੰ, ਨਾਲੇ ਸਾਰੇ ਜੀ ਜੂ ਮਰ ਜਾਣਗੇ ਇਹਨਾਂ ਦੇ ਤੇ ਨਾਲੇ ਇਹਨਾਂ ਨੂੰ ਧੁੱਪ ਲੱਗ ਜੂਗੀ। ਆਹ ਪਾਊਡਰ ਲਾ ਕੇ ਪਾਉਣੇ ਆਂਗੇ ਇਹਨਾਂ ਨੂੰ ਧੁੱਪੇ। ਐਵੇਂ ਨਾ ਸਾਰਾ ਪਾਊਡਰ ਲਾ ਦਾਂਗੇ ਆਪਾਂ ਇਹਨਾਂ ਦੇ ਜਿਹੜੇ ਜੀ ਜੂ ਨੇ ਬਸ। ਬਾਕੀ ਨਾ ਯਾਰ ਆਪਣੇ ਕਬੂਤਰਾਂ ਦੇ ਜੀ ਜੂ ਹੁੰਦੇ ਨੇਗੇ ਫੰਗਾਂ 'ਚ, ਆਪਾਂ ਤਾਂ ਗੌਰ ਰੱਖ ਦਿਆਂਗੇ। ਬਾਕੀ ਫੇਰ ਵੀ ਆਪਾਂ ਆਪਣੀ ਤਸੱਲੀ ਲਈ ਲਾ ਦਾਂਗੇ ਆ, ਜੇ ਥੋੜੇ ਬਹੁਤੇ ਹੋਏ ਵੀ ਆ ਢਿੱਡ ਢੁੱਡ ਤੇ ਸਾਰੇ ਕਿਤੇ ਲਾ ਦਾਂਗੇ, ਜੇ ਥੋੜੇ ਬਹੁਤੇ ਹੋਏ ਵੀ ਫਿਰ ਮਰ ਮੁਰ ਜਾਣਗੇ ਹਨਾ। ਪੂਛ ਪਾਛ 'ਚ ਹੁੰਦੇ ਨੇ ਜ਼ਿਆਦਾਤਰ ਇਹ, ਤੇ ਜਿੰਨੇ ਵੀ ਹੋਏ ਸਾਰੇ ਇੱਕ ਵਾਰੀ ਕਲੀਅਰ ਹੋ ਜਾਣਗੇ। ਤੇ ਬਾਕੀ ਹੁਣ ਦੂਸਰੇ ਪੱਲੇ ਚ ਲਾ ਦਾਂਗੇ ਆ। ਤੇ ਨਾ ਇੱਕ ਚੀਜ਼ ਦਾ ਧਿਆਨ ਰੱਖਣਾ ਤੁਸੀਂ ਸਾਰੇ ਭਰਾਵਾਂ ਨੇ, ਜਿਵੇਂ ਆਪਾਂ ਇਹ ਪਾਊਡਰ ਲਾਈ ਜਾਂਦੇ ਤੁਹਾਡੇ ਸਾਹਮਣੇ, ਆਹ ਦੇਖੋ ਐਵੇਂ ਚੰਗੀ ਤਰ੍ਹਾਂ ਲਾ ਕੇ ਨਾ ਪਾਊਡਰ ਤੇ ਫੰਗ ਬੰਦ ਰੱਖਣੇ ਨੇ ਵੀਰੇ ਇਹਨੂੰ, ਮਤਲਬ ਉਡਾਰੀ ਨਹੀਂ ਮਾਰਨ ਦੇਣੀ ਆਪਾਂ ਕਬੂਤਰ ਨੂੰ। ਆ ਇੱਧਰ ਧੋਣ ਧੂਣ ਚ ਹੁੰਦੇ ਨੇ ਜ਼ਿਆਦਾਤਰ ਇਹਨਾਂ ਦੇ ਜੀ ਜੂ ਹਨਾ, ਤੇ ਆ ਧੂਣਾ ਧੂਣਾ ਚਲਾ ਦਿਆ ਕਰੋ। ਉਹ ਫੜ, ਐਵੇਂ ਕਰਕੇ ਲਾਤਾ ਆਪਾਂ ਕਬੂਤਰ ਦੇ। ਆਪਾਂ ਇਹਨੂੰ ਬੰਦ ਰੱਖਣਾਗਾ, ਖੋਲਣਾ ਨਹੀਂਗਾ, ਮਤਲਬ ਉਡਾਰੀ ਨਹੀਂ ਮਾਰਨ ਦੇਣੀ ਇਹਨੂੰ ਚੰਗੀ ਤਰ੍ਹਾਂ। ਤੇ ਆਪਾਂ ਹੁਣ ਇਹਨੂੰ ਦੇਖਿਓ ਆਰਾਮ ਨਾਲ ਵਿੱਚ ਛੱਡ ਦਾਂਗੇ ਵੀ ਇਹ ਉਡਾਰੀ ਡੂਰੀ ਨਾ ਮਾਰੇ। ਆਹ ਦੇਖੋ ਹੁਣ ਤੁਹਾਡੇ ਸਾਹਮਣੇ ਵਿੱਚ ਛੱਡਤਾ ਮੈਂ ਆਰਾਮ ਦੇ ਨਾਲ, ਬੈਠ ਗਿਆ ਉਹ ਜਾ ਕੇ, ਪੂਰੇ ਆਰਾਮ ਨਾਲ ਸੈੱਟ ਹੋ ਕੇ ਬਹਿ ਗਿਆ ਉਹ, ਤੇ ਉਹਨੇ ਉਡਾਰੀ ਡੂਰੀ ਮਾਰੀ ਨਹੀਂ। ਮਤਲਬ ਜਿਹੜੇ ਵੀ ਜੀ ਜੂ ਹੋਣਗੇ ਸਾਰੇ ਆਪਦੇ ਆਪ ਖਤਮ ਹੋ ਜਾਣਗੇ ਇਹਦੇ ਕਬੂਤਰ ਦੇ। ਬਾਕੀ ਚੱਲਦੇ ਆਂਗੇ ਆਪਾਂ ਅੱਗੇ ਕਬੂਤਰਾਂ ਦੇ ਕੋਲੇ, ਉਹਨਾਂ ਦੇ ਲਾਉਣੇ ਚੰਗੀ ਤਰ੍ਹਾਂ, ਤੁਹਾਨੂੰ ਲਾ ਲਾ ਕੇ ਦਿਖਾਵਾਂਗੇ। ਟਰੇ ਪਾ ਦੇਣੇ ਤਾਂ ਕਿ ਬਿੱਟ ਬੁੱਟ ਆਪਣੇ ਥੱਲੇ ਨਾ ਆਵੇ। ਇੱਧਰ ਆਪਾਂ ਵੱਡੀ ਕਬੂਤਰੀ ਲਿਆਏ, ਹੁਣ ਚੰਗੀ ਤਰ੍ਹਾਂ ਇਹਦੇ ਵੀ ਲਾ ਦਾਂਗੇ। ਆਹ ਕਬੂਤਰੀ ਵੀਰੇ ਗੁਰਜੰਟ ਦੇ ਕੋਲੋਂ ਆਈ ਆ, ਜਿੱਦੇ ਆਪਾਂ ਹੁਣ ਗੁਰਜੰਟ ਦੀ ਵੀਡੀਓ ਬਣਾ ਕੇ ਲੈ ਕੇ ਆਏ ਸੀ ਨਾ ਵੱਡਾ ਬਲੌਗ, ਉਹਦੇ ਤੋਂ ਲੈ ਕੇ ਆਏ ਸੀਗੇ। ਪੱਠੀ ਉਹਨੇ ਰੋਕੀ ਹੋਈ ਸੀਗੀ ਆਪਦੇ ਵਾਸਤੇ, ਪਰ ਕੋਈ ਗੱਲ ਨਹੀਂ, ਤੁਹਾਨੂੰ ਪਤਾ ਉਹਦੇ ਨਾਲ ਮੇਰਾ ਸ਼ਹਿਚਾਰ ਬਹੁਤ ਜ਼ਿਆਦਾ ਆ, ਤੇ ਉਹਨੇ ਮੈਨੂੰ ਦੇਤੀ, ਕਹਿੰਦਾ ਤੂੰ ਬੱਚੇ ਕਢਵਾ ਲਾ ਤੇ ਉਹ ਤੋਂ ਬਾਅਦ ਛੱਡ ਜੀਂ। ਦੇਖਿਓ ਤੁਸੀਂ ਪੱਠੀ ਦਾ ਸ਼ੌਂਕ ਕਰ ਲਓ ਪਹਿਲਾਂ, ਹਰੀਆਂ ਅੱਖਾਂ ਨੇ ਬਈ, ਪੁੰਨੂ ਵਾਲੇ ਕਬੂਤਰ ਨੇਗੇ ਇਹ ਪਿਓਰ ਆ। ਤੇ ਆਹ ਦੇਖੋ ਹਰੀਆਂ ਅੱਖਾਂ ਨੇਗੀਆਂ ਇਹਦੀਆਂ। ਤੇ ਬਾਕੀ ਇਹਦੇ ਵੀ ਆਪਾਂ ਚੰਗੀ ਤਰ੍ਹਾਂ ਪਾਊਡਰ ਪੂਡਰ ਲਾ ਕੇ ਇਹਨੂੰ ਵੀ ਧੁੱਪ ਲਵਾ ਦੇਣੇ। ਬਾਕੀ ਫਿਰ ਇਹਨੂੰ ਜੋੜੀਆਂ ਦੇ ਵਿੱਚ ਪਾਵਾਂਗੇ ਆਪਾਂ। ਕਬੂਤਰ ਛੱਡਿਆ ਹੋਇਆ ਇਹਦੇ ਨਾਲ ਕਾਲੀਆਂ ਅੱਖਾਂ ਵਾਲਾ, ਤੇ ਉਹਦੇ ਨਾਲ ਬੱਚੇ ਲੈਣੇ ਨੇ। ਬਾਕੀ ਇਹਦੇ ਲਾਉਣੇ ਹੁਣ ਆਪਾਂ, ਲੈ ਖੁਸ਼ੀ। ਕਿ ਇੱਧਰ ਲਿਆ ਸ਼ਾਹ ਅੱਖੀ ਕਬੂਤਰੀ, ਇਹਨੇ ਬੱਚੇ ਕੱਢ ਰੱਖੇ ਨੇ, ਛੋਟੇ ਛੋਟੇ ਬੱਚੇ ਨੇ ਇਹਦੇ, 4-5 ਦਿਨ ਹੋਏ ਨੇ। ਤੇ ਬਾਕੀ ਇਹਦੇ ਵੀ ਆਪਾਂ ਚੰਗੀ ਤਰ੍ਹਾਂ ਲਾ ਦੇਣੇ। ਇਹਦੇ ਥੋੜੇ ਬਹੁਤੇ ਹੈਗੇ ਨੇ ਯਾਰ, ਇੱਕ ਅੱਧਾ ਹੈਗਾ ਇਹਦੇ ਦੇਖਣ ਨੂੰ। ਤੇ ਬਾਕੀ ਪਹਿਲਾਂ ਇਹਦੇ ਆਪਾਂ ਲਾ ਕੇ ਫਿਰ ਚੈੱਕ ਕਰੋ। ਆਹ ਕਬੂਤਰ ਆ ਉਹ ਜਿਹੜੇ ਦੇ ਐਤਕੀਂ ਦੋ ਬਾਜ਼ੀਆਂ ਦੀ ਧੀ ਜਿੱਤੀ ਸੀ ਤੇ ਇੱਕ ਬਾਜੀ ਜਿੱਤਿਆ ਸੀ ਇਹਦਾ ਪੁੱਤ। ਦੋ ਹੀ ਬੱਚੇ ਸੀ ਆਪਣੇ ਤੇ ਦੋਨੇ ਜਿੱਤੇ ਸੀਗੇ। ਆਹ ਕਬੂਤਰ ਆ ਉਹ। ਬਾਕੀ ਤੁਸੀਂ ਦੇਖ ਲਓ ਕਬੂਤਰ, ਵੱਡਾ ਕਬੂਤਰ ਆ ਗਿਆ ਇਹ, ਆਪਣਾ ਮੇਨ ਕਬੂਤਰ ਆ ਸਾਰਿਆਂ ਤੋਂ ਜ਼ਿਆਦਾ। ਤੇ ਬਾਕੀ ਹੁਣ ਇਹਦੇ ਲਾਉਣੇ। ਬਾਕੀ ਬਈ ਸਾਰੀਆਂ ਕਬੂਤਰੀਆਂ ਦੇ ਲਾ ਕੇ ਪਾਊਡਰ, ਕਬੂਤਰੀਆਂ ਥੱਲੇ ਸੀਗੀਆਂ ਡੋਲੀ ਦੇ ਵਿੱਚ, ਉੱਤੇ ਟਰੇ ਪਾਉਣ ਕਰਕੇ ਨਾ ਯਾਰ ਧੁੱਪ ਵਧੀਆ ਨਹੀਂ ਲੱਗਦੀ ਸੀ ਉਹਨਾਂ ਨੂੰ। ਤੇ ਮੈਂ ਨਾ ਇੱਧਰ ਲਾਡੋ ਤੇ ਜੈਸਮੀਨ ਦਾ ਪਿੰਜਰਾ ਚੱਕ ਲਿਆ ਸੀ ਅੰਦਰੋਂ, ਇਹਦੇ ਵਿੱਚ ਪਾਤੀਆਂ। ਚੰਗੀ ਤਰ੍ਹਾਂ ਧੁੱਪ ਧੱਪ ਲੱਗ ਜੂਗੀ ਇਹਨਾਂ ਨੂੰ ਵਧੀਆ ਤਰੀਕੇ ਨਾਲ, ਤਾਂ ਕਰਕੇ ਆਪਾਂ ਕਬੂਤਰੀਆਂ ਜ਼ਿਆਦੇ ਸੀਗੀਆਂ। ਕਬੂਤਰ ਤੁਹਾਨੂੰ ਪਤਾ ਇਸ ਟਾਈਮ ਆਂਡਿਆਂ ਤੇ ਬੈਠੇ ਹੁੰਦੇ ਨੇ, ਆਪਾਂ ਚੱਕੇ ਨਹੀਂ, ਕੋਈ ਗੱਲ ਨਹੀਂ ਸਵੇਰੇ ਲਾ ਦਾਂਗੇ ਉਹਨਾਂ ਦੇ। ਜ਼ਿਆਦਿਆਂ ਦੇ ਲਾਇਆ ਵੀ ਨਹੀਂ ਜਾਂਦਾ ਕਈ ਵਾਰੀ, ਫਿਰ ਸਿਸਟਮ ਲੋਟ ਨਹੀਂ ਆਉਂਦਾ। ਇੱਧਰ ਬਾਕੀ ਜਿਹੜੇ ਕਬੂਤਰ ਆਪਣੇ ਬੱਚਿਆਂ ਬੁੱਚਿਆਂ ਤੋਂ ਫ੍ਰੀ ਸੀਗੇ, ਉਹਨਾਂ ਦੇ ਲਾਤਾ ਆਪਾਂ ਸਾਰਿਆਂ ਦੇ ਪਾਊਡਰ, ਇਹਨਾਂ ਨੂੰ ਪਾਤੇ ਇੱਧਰ ਤੇ ਕਬੂਤਰੀਆਂ ਪਾਤੀਆਂ ਆਪਣੀਆਂ ਇੱਧਰ। ਤੇ ਹੁਣ ਚੱਲਦੇ ਆਂਗੇ ਆਪਾਂ ਆਪਣੇ ਪੁਰਾਣੇ ਖੁੱਡੇ 'ਚ, ਉੱਥੋਂ ਲੈ ਕੇ ਆਉਂਦੇ ਹਾਂ ਚੱਕ ਕੇ ਕਬੂਤਰੀਆਂ ਜਿਹੜੀਆਂ ਦੇ ਲਾਉਣ ਵਾਲਾ। ਇੱਧਰ ਹੈਗਾ ਆਪਣਾ ਪੁਰਾਣਾ ਸੈਟਅਪ ਤੇ ਇਹਦੇ ਵਿੱਚ ਜਿਹੜੀਆਂ ਕਬੂਤਰੀਆਂ ਫ੍ਰੀ ਬੈਠੀਆਂ ਨੇਗੀਆਂ, ਬੱਚਿਆਂ ਬੁੱਚਿਆਂ ਤੇ ਬੈਠੀਆਂ ਨਹੀਂ, ਉਹਨਾਂ ਦੇ ਲਾਉਣੇ ਆਂਗੇ ਕੱਢ ਕੇ ਆਪਾਂ ਕਬੂਤਰੀਆਂ ਦੇ ਤੇ ਲੈ ਕੇ ਚੱਲਦੇ ਉਹਨਾਂ ਨੂੰ ਸਾਰੀਆਂ ਨੂੰ ਬਾਹਰ। ਕਰ ਲਿਆ ਸੀ ਖੁੱਡਾ ਓਪਨ ਤੇ ਆ ਬੈਠੀਆਂ ਨੇ ਕਬੂਤਰੀਆਂ, ਇਹਨਾਂ ਨੂੰ ਲੈ ਕੇ ਚੱਲਦੇ ਆ ਚੱਕ ਕੇ ਤੇ ਇਹਨਾਂ ਦੇ ਲਾਉਣੇ ਆ। ਬਾਕੀ ਆਹ ਕਬੂਤਰ ਤਾਂ ਅੰਡਿਆਂ ਤੇ ਬੈਠਾ, ਇਹਨੂੰ ਛੱਡ ਦਾਂਗੇ ਇਕੱਲੇ ਨੂੰ, ਬਾਕੀ ਸਾਰਿਆਂ ਦੇ ਲਾਉਣੇ A to Z ਤੇ ਚੱਕ ਕੇ ਲੈ ਕੇ ਚੱਲਦੇ ਇਹਨਾਂ ਨੂੰ ਬਾਹਰ। ਆ ਜਾਓ। ਲਓ ਵੀ ਸਾਰੇ ਕਬੂਤਰਾਂ ਦੇ ਲਾ ਕੇ ਪਾਊਡਰ ਆਪਾਂ ਪਾਤੇ ਸੀਗੇ ਧੁੱਪੇ ਤੇ ਕੰਮ ਹੋ ਗਿਆ ਡਨ। ਇੱਧਰ ਸਾਰੀਆਂ ਕਬੂਤਰੀਆਂ ਪਾਤੀਆਂ ਆਹ ਪਿੰਜਰੇ ਦੇ ਵਿੱਚ ਤੇ ਇੱਧਰ ਉੱਤੇ ਪਾਤੇ ਸਾਰੇ ਕਬੂਤਰ। ਉਹ ਦੋ ਕਬੂਤਰੀਆਂ ਸਪੇਸ ਘੱਟ ਸੀਗਾ, ਆਪਾਂ ਥੱਲੇ ਪਾਤੀਆਂ। ਤੇ ਬਾਕੀ ਇਹਨਾਂ ਨੂੰ ਲੱਗਣ ਦੋ ਧੁੱਪ ਤੇ ਹੁਣ ਚੱਲਦੇ ਆਂਗੇ ਆਪਾਂ ਉੱਤੇ। ਬੱਚੇ ਆਪਣੇ ਲਗਭਗ ਵੀਰੇ ਸਾਰੇ ਬਹਿ ਗਏ, 2:30 ਵਜੇ ਦਾ ਟਾਈਮ ਹੋ ਗਿਆ, 2:15 ਵਜੇ ਦਾ। ਤੇ ਚਲੋ ਵਧੀਆ ਉੱਡਿਆ ਆ ਅੱਜ, ਕਈ ਦਿਨਾਂ ਬਾਅਦ ਆਪਾਂ ਉਡਾਏ ਸੀਗੇ, 4-5 ਦਿਨਾਂ ਦਾ ਇਹਨਾਂ ਨੂੰ ਗੈਪ ਦੇ ਦੇ ਕੇ ਫੇਰ ਉਡਾਏ ਸੀਗੇ। ਬਾਕੀ ਵਧੀਆ ਉੱਡ ਕੇ ਆਏ ਨੇ ਸਾਰੇ ਬੱਚੇ, ਫਾਈਨਲੀ ਆਪਣੇ ਆ ਕੇ ਛਾਤਰੀਆਂ ਤੇ ਬਹਿ ਗਏ। ਆਪਾਂ ਥੋੜ੍ਹਾ ਜਿਹਾ ਆਪਣੇ ਕਬੂਤਰਾਂ 'ਚ ਬਿਜੀ ਸੀ, ਤਾਂ ਕਰਕੇ ਆਪਾਂ ਬੈਠਦਿਆਂ ਦਾ ਬਲੌਗ ਬਣਾ ਨਹੀਂ ਸਕੇ। ਤੇ ਬਾਕੀ ਚੱਲਦੇ ਆਂਗੇ ਅੱਗੇ, ਆਜੋ। ਬਾਕੀ ਵੀਰੇ ਇੱਧਰ ਆਪਣਾ ਜਾਦੂ ਆ, ਠੀਕ ਹੈ, ਇਹਦੀ ਵੀ ਸਟੱਡ ਸਰਵਿਸ ਓਪਨ ਕੀਤੀ ਹੋਈ ਆ। ਬਾਕੀ ਹੁਣ ਕੁੱਤੀਆਂ ਕਾਤੀਆਂ ਹੀਟ 'ਚ ਆਈ ਜਾਂਦੀਆਂ ਨੇ ਵਧੀਆ, ਤੇ ਆਪਾਂ ਸਟੱਡ ਸਰਵਿਸ ਓਪਨ ਕੀਤੀ ਹੋਈ ਆ। ਕਿਸੇ ਵੀ ਭਰਾ ਨੂੰ ਸਟੱਡ ਦੀ ਲੋੜ ਹੋਵੇ ਹਨਾ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਬਾਕੀ ਜਮਾਂ ਜਾਇਜ਼ ਰੇਟ ਆਪਣਾ ਹਨਾ ਲੋਕਾਂ ਨਾਲੋਂ। ਤੇ ਬਾਕੀ ਤੁਸੀਂ ਡੌਗ ਦੇਖ ਸਕਦੇ ਹੋ ਆਪਣਾ ਜਾਦੂ ਵੀਡੀਓ ਦੇ ਵਿੱਚ। ਵੀਰੇ ਆਹ ਥੋੜ੍ਹੀ ਜਿਹੀ ਜਿਹੜੇ ਬੰਦੇ ਤੋਂ ਆਪਾਂ ਲਿਆਂਦੇ ਸੀ ਸਾਂਭ ਸੰਭਾਈ ਦੇ ਕਾਰਨ ਥੋੜ੍ਹਾ ਜਿਹਾ ਲਿੱਸਾ ਹੋਇਆ ਹੈਗਾ। ਬਾਕੀ ਹੁਣ ਆਪਾਂ ਇਹਦੀ ਖੁਰਾਕ ਖਰੂਕ ਵਧੀਆ ਸਟਾਰਟ ਕਰ ਰੱਖੀ ਆ ਤੇ ਨਵਾਂ ਕੋਟ ਲੈ ਕੇ ਆਈ ਜਾਂਦਾ ਇਹ, ਤੇ ਬਾਕੀ ਹੌਲੀ ਹੌਲੀ ਬਹੁਤ ਸੈੱਟ ਬਣ ਜਾਊਗਾ, ਸੇਵਾ ਸੂਵਾ ਇਹਦੀ ਕਰਿਆ ਕਰਾਂਗੇ ਪੂਰੀ। ਤੇ ਬਾਕੀ ਇਹ ਹੈਗਾ ਆਪਣਾ ਜਾਦੂ, ਕਰ ਸਕਦੇ ਹੋ ਤੁਸੀਂ ਸਾਰੇ ਭਰਾ ਇਹਦੀ ਕੁਆਲਿਟੀ ਚੈੱਕ। ਤੇ ਬਾਕੀ ਜੇ ਕਿਸੇ ਵੀ ਭਰਾ ਨੂੰ ਸਰਵਿਸ ਦੀ ਲੋੜ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੇ। ਕਿ ਵੀਰੇ ਆਪਣੇ ਜਾਦੂ ਦੇ ਸਾਰੇ ਪੇਪਰ ਪੂਰੇ ਨੇਗੇ, ਠੀਕ ਹੈ। ਤੇ ਇਹ ਬਲੱਡ ਲਾਈਨ ਵਧੀਆ ਬਲੱਡ ਲਾਈਨ ਦਾ ਡੌਗ ਹੈਗਾ, ਠੀਕ ਹੈ। ਇਹਦੇ ਪਿਓ ਦਾ ਨਾਮ ਵੀ ਪੂਰਾ ਵਧੀਆ ਹੈਗਾ, ਵਿਲੀਅਮ ਦਾ ਸਿੱਧਾ ਬੇਟਾ ਵੀਰੇ, ਇਹ ਸਿੱਧਾ ਵਿਲੀਅਮ ਦਾ ਪੁੱਤ ਹੈਗਾ। ਵਿਲੀਅਮ ਡੌਗ ਦਾ ਨਾਮ ਤੁਸੀਂ ਸੁਣਿਆ ਹੋਣਾ। ਤੇ ਬਾਕੀ ਇਹ ਆਪ ਵੀ ਸ਼ੋਅ ਸ਼ੂ ਖੇਡਿਆ ਹੋਇਆ ਹੈਗਾ ਆਪਣਾ ਕੁੱਤਾ, ਤੇ ਥੋੜ੍ਹੀ ਜਿਹੀ ਪ੍ਰੋਬਲਮ ਕਰਕੇ ਮੁੜ ਕੇ ਬਈ ਇਹਨੂੰ ਸ਼ੋਆਂ ਤੇ ਆਪਾਂ ਬੰਦ ਕਰਤਾ ਸੇਲ ਜਾਣਾ। ਤੇ ਬਾਕੀ ਤੁਸੀਂ ਕਿਸੇ ਵੀ ਭਰਾ ਨੂੰ ਸਰਵਿਸ ਦੀ ਲੋੜ ਆ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ। ਬਾਕੀ ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ ਵੀਰੇ, ਬਣੇ ਰਹੋ ਆਪਣੇ ਨਾਲ ਤੇ ਮਿਲਦੇ ਆ ਇੱਕ ਨਵੀਂ ਜਿਹੀ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰੇ ਭਰਾਵਾਂ ਨੂੰ।